ਮੂਸੇਵਾਲੇ ਨੂੰ ਮਾਰਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀ ਇੰਡੀਆ ਦੀ ਪਾਲਿਸੀ ਹੈ ਤੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਅਮਰੀਕਾ 'ਚ ਹੈ, ਉਹਦੇ ਉੱਤੇ ਵੀ ਜਾਨ ਦਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਇੰਟੈਲੀਜੈਂਸ ਨੇ ਫੜ ਲਏ ਤੇ ਅਮਰੀਕਾ ਦੀ ਅਖਬਾਰ ਨੇ, ਵਾਸ਼ਿੰਗਟਨ ਟਾਈਮਸ ਤੇ ਜਿਹੜੀ ਕੈਨੇਡਾ ਦੀ ਵੱਡੀ ਅਖਬਾਰ ਹੈ ਗਲੋਬ, ਉਹਨਾਂ ਨੇ ਸਿੱਧਾ ਕਹਿਤਾ ਕਿ ਮੋਦੀ ਦਾ, ਅਮਿਤ ਸ਼ਾਹ ਦਾ ਇਹਦੇ ਵਿੱਚ ਹੱਥ ਹੈਗਾ, ਜਿਹੜੇ ਸਿੱਖਾਂ ਦੀ ਪਾਲਿਸੀ ਦੇ ਮੁਤਾਬਕ ਇਹਨਾਂ ਨੂੰ ਕਤਲ ਕਰਾਇਆ ਜਾ ਰਿਹਾ। ਸੋ ਜੇ ਸਾਨੂੰ ਪ੍ਰਾਈਮ ਮਿਨਿਸਟਰ ਦੇ ਲੈਵਲ ਤੋਂ ਕਤਲ ਕਰਾਉਣਾ ਹੈ ਤਾਂ ਸਾਡੀ ਜਾਨ ਇੱਥੇ ਵੀ ਮਹਿਫੂਜ਼ ਨਹੀਂ ਤੇ ਬਾਹਰ ਦੇ ਮੁਲਕਾਂ ਵਿੱਚ ਵੀ ਮਹਿਫੂਜ਼ ਨਹੀਂ ਹੈ, ਤਾਂ ਫਿਰ ਚੰਗਾ ਹੈ ਕਿ ਅਸੀਂ ਅਲੱਗਾ ਹੋ ਜਾਈਏ। ਹੁਣ ਇੱਥੇ ਹੁਣ ਰਹਿਣ ਦਾ ਸਿੱਖ ਦਾ ਮਤਲਬ ਨਹੀਂ ਰਿਹਾ ਕਿ ਇੱਥੇ ਇੰਡੀਆ ਦੇ ਵਿੱਚ ਆਪਾਂ ਰਹੀਏ, ਆਪਣਾ ਮੁਲਕ ਅਲੱਗਾ ਬਣਾ ਦੇਣਾ ਚਾਹੀਦਾ ਹੈ। ਤੇ ਹੁਣ ਅੱਜ ਮੈਨੂੰ ਬੜਾ ਹੌਸਲਾ ਆਇਆ, ਇੱਕ ਬੀਬੀ ਢਿੱਲੋਂ ਨੂੰ ਅਪੁਆਇੰਟ ਕਰਤਾ ਟਰੰਪ ਸਾਹਿਬ ਨੇ ਕਿ ਉਹ ਜਿਹੜੇ ਵੀ ਜ਼ੁਲਮ ਘੱਟ ਗਿਣਤੀਆਂ ਦੇ ਉੱਤੇ ਹੁੰਦੇ ਹੈ, ਉਹਨਾਂ ਦਾ ਖਿਆਲ ਰੱਖੂਗੀ। ਇਹਦਾ ਮਤਲਬ ਹੈ ਕਿ ਹੋ ਸਕਦਾ ਹੈ ਕਿ ਮੋਦੀ ਸਾਹਿਬ, ਅਮਿਤ ਸ਼ਾਹ, ਰਾਜਨਾਥ ਸਿੰਘ, ਫਿਰ ਜੈ ਸ਼ੰਕਰ, ਫਿਰ ਸਿਕਿਉਰਿਟੀ ਐਡਵਾਈਜ਼ਰ ਗੋਇਲ, ਰਾਅ ਦਾ ਮੁਖੀ ਸਿਨਹਾ, ਸਾਬਕਾ ਗੋਇਲ ਮੁਖੀ ਰਾਅ ਦਾ, ਇਹਨਾਂ ਦੇ ਵੀ ਵਾਰੰਟ ਕੱਟੇ ਜਾਣ ਤੇ ਇਹਨਾਂ ਨੂੰ ਵੀ ਅਖੀਰ ਦੇ ਵਿੱਚ ਕਚਹਿਰੀ ਦੇ ਵਿੱਚ ਖੜ੍ਹਨਾ ਪਊਗਾ, ਜਿਹੜਾ ਕਿ ਇਹਨਾਂ ਨੇ ਸਿੱਖਾਂ ਦਾ ਕਤਲ ਕਰਨਾ ਸ਼ੁਰੂ ਕਰਤਾ। ਮੋਦੀ ਸਾਹਿਬ ਤੇ ਅਮਿਤ ਸ਼ਾਹ ਹੁਣ ਬਚ ਨਹੀਂ ਸਕਦੇ, ਇਹਨਾਂ ਦੇ ਉੱਤੇ ਕੇਸ ਅਵੱਸ਼ ਹੋਣਗੇ ਤੇ ਇਹਨਾਂ ਦੀ ਸੁਰੱਖਿਆ ਵਧਾ ਦਿਓ, ਸਾਰਾ ਕੁਝ ਕਰ ਦਿਓ। ਪਰ ਅਸੀਂ ਬੜੇ ਨਿਰਾਸ਼ ਹਾਂ ਕਿ ਇਹੋ ਜਿਹਾ ਵਤੀਰਾ ਇੱਕ ਜਿਹੜਾ ਹਿੰਦੂ ਸਾਨੂੰ ਛੋਟੇ ਹੁੰਦਿਆਂ ਕਹਿੰਦਾ ਕਿ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ ਤੇ ਗਾਂਧੀ ਸਾਡਾ ਬਾਪੂ ਹੈ ਤੇ ਨਹਿਰੂ ਸਾਡਾ ਚਾਚਾ ਹੈ, ਤੇ ਇੱਥੋਂ ਤੱਕ ਹਿਸਾਬ ਕਰਤਾ ਹੈ। ਅਸੀਂ ਬੜੇ ਨਫ਼ਰਤ ਦੇ ਨਾਲ ਭਰੇ ਪਏ ਹਾਂ ਤੇ ਰੰਜ ਵੀ ਅਸੀਂ ਲੈਣਾ ਹੈ। ਤੇ ਆਹ ਦੇਖੋ, ਇਹ ਚੌੜਾ ਸਾਹਿਬ ਨੇ ਲੈ ਹੀ ਲਿਆ, ਜਿਹੜੇ ਇਹ ਬੰਦੇ ਸੈਂਟਰ ਤੇ ਹਿੰਦੂਤਵਾ ਦੇ ਨਾਲ ਚੱਲਦੇ ਹੈ, ਉਹ ਹੁਣ ਸੁਰੱਖਿਅਤ ਨਹੀਂ ਰਹਿ ਗਏ। ਤੇ ਕੋਈ ਵੀ ਹੋਵੇ ਜਿਹੜਾ ਸਿੱਖ ਸੈਂਟਰ ਦੇ ਨਾਲ ਚੱਲਦਾ ਹੈ, ਉਹਦੀ ਸੁਰੱਖਿਆ ਦੇ ਉੱਤੇ ਮੈਨੂੰ ਸ਼ੱਕ ਪੈਂਦਾ ਕਿ ਉਹ ਸੁਰੱਖਿਅਤ ਨਹੀਂ ਹੈ।
ਮੈਂ ਸਾਹਿਬ, ਤੁਸੀਂ ਜਿਹੜੇ ਚੌੜਾ ਸਾਹਿਬ ਨੂੰ ਪੱਦ ਤੋਂ ਚੱਕਣ ਦੀਆਂ ਗੱਲਾਂ ਕਰਦੇ ਨੇ।
ਇਹ ਪੰਥ ਦੇਖੋ, ਜਿਹੜਾ ਕਾਨੂੰਨ ਹੈ ਨਾ, ਉੱਥੇ ਸਿਰਫ ਇੱਕ ਸਜ਼ਾ ਮਿਲ ਸਕਦੀ ਹੈ ਤੇ ਸਜ਼ਾ ਤਾਂ ਹਿੰਦ ਹਕੂਮਤ ਨੇ ਉਹਨਾਂ ਦੇ ਉੱਤੇ ਕੇਸ ਕਰ ਦਿੱਤੇ ਹੈ। ਦੂਹਰੀ ਵਾਰੀ ਇਹ ਨਹੀਂ ਮਿਲ ਸਕਦਾ ਅਕਾਲ ਤਖਤ ਸਾਹਿਬ ਤੋਂ। ਜੇ ਅਕਾਲ ਤਖਤ ਸਾਹਿਬ ਨੇ ਦੂਹਰਾ ਦੰਡ ਦੇਣਾ, ਫਿਰ ਸੁਖਬੀਰ ਸਿੰਘ ਨੇ ਆਪ ਮੰਨਿਆ ਅਕਾਲ ਤਖਤ ਸਾਹਿਬ ਤੇ ਕਿ ਮੈਂ ਸੈਨੇ ਨੂੰ ਆਰਡਰ ਕੀਤਾ ਸਿੱਖਾਂ ਨੂੰ ਕਤਲ ਕਰਨ ਦਾ, ਤੇ ਮੈਂ ਆਪ ਆਰਡਰ ਦਿੱਤੇ ਹੈ ਕਿ ਇਹ ਸਰਸੇ ਵਾਲਾ ਸਾਧ ਹੈ, ਉਹਨੂੰ ਮਾਫ ਕੀਤਾ ਜਾਵੇ। ਮੈਂ ਆਰਡਰ ਦਿੱਤੇ ਹੈ ਕਿ 92 ਲੱਖ ਜਿਹੜਾ ਗੋਲਕ ਸ਼੍ਰੋਮਣੀ ਅਕਾਲੀ ਦਲ ਦਾ ਸੀਗਾ, ਉਹ ਇਸ਼ਤਿਹਾਰਬਾਜ਼ੀ ਦੇ ਉੱਤੇ ਖਰਚ ਹੋਇਆ। ਸੋ ਮੇਰਾ ਮਤਲਬ ਫਿਰ ਸੁਖਬੀਰ ਵੀ ਉਸੇ ਰਾਹ ਹੀ ਜਾਊਗਾ ਤੇ ਬਾਕੀ ਦੀ ਕਮੇਟੀ ਵੀ ਉਸੇ ਰਾਹ ਜਾਊਗੀ। ਤੇ ਗੈਰ ਜ਼ਿੰਮੇਵਾਰ ਬਿਆਨ ਨਹੀਂ ਦੇਣੇ ਚਾਹੀਦੇ ਐਸਜੀਪੀਸੀ ਨੂੰ, ਕਿਉਂ ਕਰਕੇ ਉਹਨਾਂ ਦੀ ਮਿਆਦ ਖਤਮ ਹੋਈ ਹੋਈ ਹੈ।
ਜਿਹੜਾ ਕਿ ਸੁਖਬੀਰ ਮੰਨਿਆ,
14 ਸਾਲ ਤੋਂ ਉਹਨਾਂ ਦੇ ਇਲੈਕਸ਼ਨ ਹੀ ਨਹੀਂ ਹੋ ਰਹੇ।
ਜਿਹੜਾ ਸੁਖਬੀਰ ਮੰਨਿਆ, ਤੁਸੀਂ ਕਹਿੰਦੇ ਹੋ ਅਕਾਲ ਤਖਤ ਸਾਹਿਬ ਤੇ ਸਾਰਾ ਕੁਝ, ਕੀ ਇਹ ਜਿਹੇ ਜ਼ੁਲਮਾਂ ਦੀ ਸਜ਼ਾ ਅਕਾਲ ਤਖਤ ਸਾਹਿਬ ਦੇ ਸਕਦਾ ਜਾਂ ਦੁਨਿਆਵੀ ਅਦਾਲਤ ਦੇਣੀ ਚਾਹੀਦੀ ਹੈ? ਤੁਸੀਂ ਮਰਿਆਦਾ ਅਨੁਸਾਰ ਮੰਨਦੇ ਹੋ ਵੀ ਜਿਹੜੀ ਸਜ਼ਾ ਇਹਨਾਂ ਨੂੰ ਦਿੱਤੀ ਗਈ ਹੈ ਵੀ ਠੀਕ ਹੈ?
ਕਿਹੜੀ ਨਹੀਂ, ਜੋ ਕੁਝ ਅਕਾਲ ਤਖਤ ਸਾਹਿਬ ਨੇ ਕੀਤਾ ਬਹੁਤ ਵੱਡਾ ਕੀਤਾ। ਉਸ ਨੇ ਦਿਖਾਤਾ ਕਿ ਸਿੱਖਾਂ ਦੀ ਬਾਦਸ਼ਾਹੀ ਅਜੇ ਕਾਇਮ ਹੈ, ਕਿ ਜਿਹੜਾ ਸੁਪਰੀਮ ਕੋਰਟ ਫੈਸਲਾ ਕਰਦੀ ਹੈ ਉਹਦੇ ਤੋਂ ਉੱਤੋਂ ਵੀ ਅਕਾਲ ਤਖਤ ਸਾਹਿਬ ਕਰ ਸਕਦੇ ਹੈਗੇ ਆ। ਸੋ ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਹੈ ਉਹਨੂੰ ਸਲਾਹੁੰਦੇ ਹਾਂ ਕਿ ਇਹ ਬਾਦਸ਼ਾਹੀ ਦਾ ਫੈਸਲਾ ਹੈ ਤੇ ਇਹ ਤਾਂ ਸੁਪਰੀਮ ਕੋਰਟ ਦੇ ਬਰਾਬਰ ਦਾ ਫੈਸਲਾ ਕੀਤਾ ਅਕਾਲ ਤਖਤ ਨੇ।
ਸਾਰੇ ਧਰਮਾਂ ਦੇ ਲੋਕ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਜਾਂਦੇ ਨੇ। ਇੱਕ ਜਗ੍ਹਾ 'ਤੇ ਗੋਲੀ ਚੱਲਣਾ ਕਿੰਨਾ ਕੁ ਤੁਸੀਂ ਸਮਝਦੇ?
ਗੋਲੀ ਤਾਂ ਜੀ ਇੰਦਰਾ ਗਾਂਧੀ ਨੇ ਚਲਾਈ ਸੀ, ਫਿਰ ਵਾਜਪਾਈ ਸਾਹਿਬ ਕਹਿੰਦੇ ਸੀਗੇ ਕਿ ਇਹ ਦੁਰਗਾ ਮਾਤਾ ਹੈ ਤੇ ਅਡਵਾਣੀ ਸਾਹਿਬ ਕਹਿੰਦੇ ਸੀਗੇ ਕਿ ਇਹ ਸਾਡੀ 4 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ, ਜਦੋਂ ਸੋਵੀਅਤ ਯੂਨੀਅਨ ਦੀ ਬਰਤਾਨੀਆ ਦੇ ਤੇ ਆਪਣੀ ਫੌਜ ਦੇ ਨਾਲ ਸਾਡੇ ਉੱਤੇ ਹਮਲਾ ਕਰਤਾ ਦਰਬਾਰ ਸਾਹਿਬ ਦੇ ਉੱਤੇ, ਸਾਡੇ ਨੌਜਵਾਨ ਲੀਡਰ ਸ਼ਹੀਦ ਕਰਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਜਨਰਲ ਸ਼ਬੇਗ ਸਿੰਘ ਜਿਹਨੇ ਮੋਰਚਾ ਸਾਰਾ ਤਿੱਖਾ ਕੀਤਾ ਸੀਗਾ, ਉਸ ਨੂੰ ਸਰਕਾਰੀ ਤੌਰ ਤੇ ਉੱਤੇ ਸਨਮਾਨ ਦੇ ਨਾਲ ਉਹਦਾ ਸਰਕਾਰ ਸੰਸਕਾਰ ਨਹੀਂ ਕੀਤਾ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਵੀ ਹਮਲਾ ਕੀਤਾ ਸੀਗਾ, ਫਿਰ ਉਹ ਵੀ ਆਪਣੀ ਮੌਤ 'ਤੇ ਨਹੀਂ ਮਰਿਆ ਹੈਗਾ। ਤੇ ਜਿਹੜਾ ਹਮਲਾ ਕਰਦਾ ਹੈ ਉਹ ਆਪਣੀ ਮੌਤ 'ਤੇ ਕਦੇ ਮਰਿਆ ਨਹੀਂ ਹੈ। ਗਿਆਨੀ ਜ਼ੈਲ ਸਿੰਘ ਵੀ ਆਪਣੀ ਮੌਤ 'ਤੇ ਨਹੀਂ ਮਰੇ, ਬੇਸ਼ੱਕ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਸੀ ਤੇ ਉਹਨਾਂ ਨੇ ਵੀ ਆਰਡਰ ਦੀ ਤਾਈਦ ਕੀਤੀ ਸੀਗੀ, ਉਹ ਵੀ ਆਪਣੀ ਮੌਤ 'ਤੇ ਨਹੀਂ ਮਰੇ ਹੈ।